Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਪੋਸਟ ਕਾਰਡ ਲਿਖਣਾ। Now let's start. ਇੱਕ ਪੋਸਟ ਕਾਰਡ ਲਿਖਣ ਤੇ ਬਹੁਤ ਮੁੱਲ ਨਹੀਂ ਲੱਗਦਾ, ਯਾਨੀ ਕਿ ਪੋਸਟ ਕਾਰਡ ਬਹੁਤਾ ਮਹਿੰਗਾ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਵੈਸੇ ਇਹ ਬੰਦ ਹੋ ਗਿਆ, ਕਿਉਂਕਿ ਹੁਣ ਲੋਕੀ ਪੋਸਟ ਕਾਰਡ ਦੀ ਵਰਤੋਂ ਨਹੀਂ ਕਰਦੇ। ਅੱਜ ਕੱਲ੍ਹ ਉਹ ਫੋਨ 'ਤੇ, WhatsApp 'ਤੇ ਹੀ ਚੈਟ ਵਗੈਰਾ ਹੋ ਜਾਂਦੀ ਹੈ ਜਾਂ ਕਾਲ ਹੋ ਜਾਂਦੀ ਹੈ। ਯੈਲੋ ਕਲਰ ਦਾ ਪੋਸਟ ਕਾਰਡ ਹੁੰਦਾ ਹੈ। ਪਹਿਲੇ ਜ਼ਮਾਨੇ 'ਚ ਪੋਸਟ ਕਾਰਡ ਜਾਂ ਚਿੱਠੀ ਰਾਹੀਂ ਪੈਗਾਮ ਭੇਜੇ ਜਾਂਦੇ ਸੀ, ਠੀਕ ਹੈ। ਉਂਝ ਪੋਸਟ ਕਾਰਡ ਲਿਖਣਾ ਸਮਾਜਿਕ ਮੇਲ ਜੋਲ ਦੇ ਪੱਖ ਤੋਂ ਬਹੁਤ ਮੁੱਲਵਾਨ ਸਾਬਿਤ ਹੁੰਦਾ ਹੈ। ਸਧਾਰਨ ਸੁਨੇਹੇ, ਸੂਚਨਾਵਾਂ, ਨਿੱਕੀਆਂ ਮੋਟੀਆਂ ਪੁੱਛਾਂ ਇੱਕ ਪੋਸਟ ਕਾਰਡ 'ਤੇ ਲਿਖ ਕੇ ਭੇਜੀਆਂ ਜਾ ਸਕਦੀਆਂ ਹਨ। ਬਹੁਤ ਸਾਰੀਆਂ ਜਾਂ ਉਹਨਾਂ ਦੀਆਂ ਥੋੜ੍ਹੀਆਂ ਚਿੱਠੀਆਂ ਦੇ ਮਜ਼ਮੂਨ ਗੁਪਤ ਰੱਖਣ ਵਾਲੇ ਹੁੰਦੇ ਹਨ। ਆਮ ਚਿੱਠੀਆਂ ਦੇ ਮਜ਼ਬੂਨ ਮਜ਼ਮੂਨ ਜੋ ਪੋਸਟ ਕਾਰਡ ਉੱਤੇ ਹੀ ਲਿਖੇ ਹੋਣ ਤਾਂ ਕੋਈ ਹਰਜ਼ ਨਹੀਂ ਹੁੰਦਾ। ਪੋਸਟ ਕਾਰਡ ਸਸਤਾ ਹੋਣ ਕਰਕੇ ਇਸ ਨੂੰ ਲਿਖਣ ਨਾਲ ਖਰਚਾ ਚੁੱਭਦਾ ਨਹੀਂ। ਇਹ ਪਹਿਲੇ ਪੰਜ ਜਾਂ ਦੋ ਰੁਪਏ ਤੱਕ ਆਉਂਦਾ ਹੁੰਦਾ ਸੀ। ਤੁਸੀਂ ਭਾਵੇਂ ਹਰ ਚੀਜ਼ ਹਰ ਰੋਜ਼ ਹੀ ਆਪਣੇ ਸੁਨੇਹਿਆਂ ਨੂੰ ਲਿਖੋ, ਯਾਨੀ ਕਿ ਇੰਨਾ ਸਸਤਾ ਹੁੰਦਾ ਸੀ ਕਿ ਤੁਸੀਂ ਰੋਜ਼ ਹੀ ਕਿਸੇ ਨੂੰ ਵੀ ਲਿਖ ਕੇ ਭੇਜ ਸਕਦੇ ਸੀ। ਇਹ ਜਦੋਂ ਵੀ ਕਿਸੇ ਨੂੰ ਮਿਲੇਗਾ ਤਾਂ ਖੁਸ਼ੀ ਦੇਵੇਗਾ। ਅਸੀਂ ਵੀ ਤਾਂ ਆਪਣੇ ਘਰ ਕਿਸੇ ਨੂੰ ਜਾਂ ਕਿਸੇ ਦੀ ਚਿੱਠੀ ਆਉਣ 'ਤੇ ਪ੍ਰਸੰਨ ਹੁੰਦੇ ਹਨ। ਪੋਸਟਕਾਰਡ ਲਿਖਣ ਦੀ ਖਾਸ ਵਡਿਆਈ ਇਸ ਦੇ ਸੰਖੇਪ ਮਜ਼ਮੂਨ ਵਿੱਚ ਹੁੰਦੀ ਹੈ, ਯਾਨੀ ਕਿ ਛੋਟਾ ਮਟੀਰੀਅਲ ਅਸੀਂ ਲਿਖ ਸਕਦੇ ਹਾਂ ਇਹਦੇ 'ਚ। ਆਪਣੀ ਗੱਲ ਨੂੰ ਸੰਖੇਪ ਅਤੇ ਸਪਸ਼ਟ ਰੂਪ ਵਿੱਚ ਕਹਿ ਸਕਣ ਨੂੰ ਅੱਜ ਕੱਲ੍ਹ ਸਖਮੀ ਗੁਣ ਸਖਸ਼ੀ ਗੁਣ ਮੰਨਿਆ ਜਾਂਦਾ ਹੈ। ਨਾਲ ਤੁਹਾਡੀ ਲਿਖਾਈ ਸੋਹਣੀ ਹੋਵੇਗੀ ਤਾਂ ਤੁਹਾਡਾ ਲਿਖਿਆ ਪੋਸਟਕਾਰਡ ਵਾਕਈ ਦਿਸ ਪਵੇਗਾ, ਠੀਕ ਹੈ।